ਜੇਕਰ ਤੁਸੀਂ ਮੇਰੇ ਵਾਪਸ ਮਾਰਿਆ ਜਾਂ ਮੈਨੂੰ ਫਾਈਲ ਫੜਾ ਦਿਓ, ਅਸੀਂ ਇਹ ਕੋਈ ਕੁਛ ਨਹੀਂ ਬੋਲਣਾ, ਨਹੀਂ ਤਾਂ ਆਹ ਕੰਮ ਨਹੀਂ ਹੋਣਾ ਚਾਹੀਦਾ।
ਆਹ ਦੇਖੋ ਜੀ, ਰਾਹ
ਉਹ ਅਸੀਂ ਉਹ ਨਹੀਂ ਕਰਦੇ ਹੈਗੇ।
ਨੋ ਸਰ ਨੋ, ਅਸੀਂ ਨਹੀਂ ਕਰਨ ਦੇਣੀ। ਨਹੀਂ, ਅਸੀਂ ਤੁਹਾਨੂੰ ਆਹ ਤੁਸੀਂ ਫਾਈਲ ਫੜੀ ਹੈ ਨਾ ਹੁਣ।
ਦੋ ਭੱਜ ਗਏ ਆ।
ਰਿਪੋਰਟ ਤਾਂ ਸਾਡੀ ਚੱਲ ਗਈ ਹੈ।
ਕਿਹੜੀ ਜੀ?
ਸਰ ਜੀ, ਫਿਰ
ਰਿਪੋਰਟ ਸਾਰੀ
ਆਹ ਫਾਈਲ ਕਿਉਂ ਲਈ ਉਹਦੇ ਕੋਲੋਂ ਤੁਸੀਂ?
ਉਹ ਤਾਂ ਜਾਣੀ ਕਿ ਮੈਂ ਇੱਥੇ ਖੜਾ ਸੀਗਾ, ਉਹ ਆ ਗਿਆ, ਕਹਿੰਦਾ।
ਸਰ ਜੀ, ਘੰਟਾ ਹੋ ਗਿਆ ਤੁਹਾਨੂੰ ਅਸੀਂ ਇੱਥੇ ਵੇਟ ਕਰਦੇ ਹਾਂ ਤੁਹਾਡੀ।
ਨਹੀਂ ਸਰ, ਅਸੀਂ ਤੁਹਾਡਾ ਪਿੱਛੇ ਆਏ, ਸਾਨੂੰ ਪਤਾ ਸੀ ਇਹ ਚੀਜ਼ ਹੋਣੀ ਆ।
ਚਾਹੇ ਜਿੱਦਾਂ ਮਰਜ਼ੀ ਕਰੀਏ, ਜਦੋਂ ਸਰਜੀਤ ਆਉਂਦਾ ਪਿਆ ਹੈਗਾ, ਰਿਪੋਰਟ ਉੱਤੇ।
ਸਰਜੀਤ ਕੌਣ ਜੀ?
ਸਰਜੀਤ ਮੇਰੇ ਨਾਲ ਦਾ, ਰਿਪੋਰਟ ਤਾਂ ਦੇ ਆਏ ਹੈਗੇ ਅਸੀਂ।
ਨਹੀਂ, ਫਿਰ ਆਹ ਫਾਈਲ ਕਿਉਂ ਫੜੀ ਤੁਸੀਂ ਹੁਣ?
ਉਹ ਤਾਂ ਇੱਥੇ ਤਾਂ ਫੜਾਈ ਉਹਨੇ ਮੈਨੂੰ।
ਕਿਉਂ ਫੜੀ ਤੁਸੀਂ?
ਸਰ ਜੀ, ਫੜਨ ਦਾ ਤੁਹਾਡਾ
ਮੈਂ ਤੁਹਾਨੂੰ ਦੇਵਾਂ ਦੋ ਫਾਈਲਾਂ ਜੀ, ਆਉਂਦੀ ਫੜ ਲੂੰਗੇ।
ਨਹੀਂ, ਮੈਂ ਕਿਹੜਾ ਹੈਗਾ ਯਾਰ ਇੱਥੇ?
ਨੋ ਸਰ, ਪਲੀਜ਼, ਆਹ ਦੇਖੋ, ਏਦਾਂ ਨਹੀਂ, ਤੁਸੀਂ ਮੇਰੇ ਵਾਪਸ ਮਾਰਿਆ, ਇਦਾਂ ਨਹੀਂ, ਨਹੀਂ, ਆਹ ਦੇਖੋ।
ਚਾਹੇ ਸਰਜੀਤ ਨੂੰ ਪੁੱਛ ਲਓ, ਸਾਡੀ ਰਿਪੋਰਟ ਜਿਹੜੀ ਹੈਗੀ।
ਚਲੋ, ਚੱਲ ਗਿਆ ਡਾਟਾ ਨਾ।
ਸਰ ਜੀ, ਅੱਧਾ ਘੰਟਾ ਹੋ ਗਿਆ।
ਇਹਨੂੰ ਸਿੱਟੋ ਬਾਹਰ ਵੀ, ਛੱਡ ਦਿਓ, ਆਹ ਛੱਡ ਦਿਓ ਫਿਰ।
ਨਹੀਂ, ਇਹਨੂੰ ਇੱਥੇ ਰਹਿਣ ਦਿਓ।
ਨੋ ਸਰ, ਨਹੀਂ, ਨਹੀਂ ਜੀ, ਨਹੀਂ, ਨਹੀਂ।
ਹਾਂਜੀ, ਹਾਂਜੀ।
ਨੋ ਸਰ, ਇਦਾਂ ਨਹੀਂ ਜਾਣ ਨਹੀਂ ਦੇਣੀ ਅਸੀਂ ਫੇਰ।
ਨਹੀਂ, ਤੁਹਾਡੀ ਤੁਹਾਨੂੰ ਜਿਹਦੀ ਹੋਊਗੀ ਹੁਣ ਮੈਂ
ਸਰ ਜੀ, ਤੁਸੀਂ ਫੜੀ ਕਾਹਦੇ?
ਨਾ ਨਾ, ਸਾਡੇ ਪਿੰਡ ਦੀ ਆ ਜੀ ਇਹ ਫਾਈਲ, ਸੁੰਨੜਾ ਦੀ ਆ। ਉਹ ਮੁੰਡਾ ਸੁੰਨੜਾ ਦਾ ਤੁਹਾਨੂੰ ਫਾਈਲ ਫੜਾ ਕੇ ਗਿਆ।
ਨਹੀਂ, ਤੁਹਾਡੀ ਹੋਊਗੀ, ਜਿਹਦੀ ਹੋਊਗੀ, ਯਾਨੀ ਕਿ
ਸਰ ਜੀ, ਤੁਸੀਂ ਫੜੀ ਆ।
ਨੋ, ਨਹੀਂ ਜੀ, ਨਹੀਂ, ਇਹ ਨਹੀਂ ਚੀਜ਼ ਹੋਣੀ।
ਇਹਦੀ ਸਬਮਿਟ ਨਹੀਂ ਹੁੰਦੀ। ਇਹਦੀ ਸਬਮਿਟ ਨਹੀਂ ਹੁੰਦੀ ਕੋਈ ਵੀ।
ਨਹੀਂ ਸਰ ਜੀ, ਇਦਾਂ ਭਾਈ, ਭਾਈ।
ਨਹੀਂ ਜੀ, ਨਹੀਂ। ਸਰ, ਇਹੀ ਸੈਟਲਮੈਂਟ ਹੋਵੇ ਚਾਹੇ ਨਾ ਹੋਵੇ, ਨਹੀਂ ਨਹੀਂ, ਇਦਾਂ ਨਹੀਂ ਹੋਣੀ ਜਿਹੜੀ।
ਸਾਡੀ ਰਿਪੋਰਟ ਹੈਗੀ ਆ, ਆਹ ਦੇਖੋ।
ਲਾ ਦੇ, ਲਾ ਦੇ, ਲਾ ਦੇ। ਨਹੀਂ ਮੰਨਿਆ ਕਰ।